ਮੇਰੀ 20 ਦਿਨ ਦੀ ਬੱਚੀ ਆ, ਮੈਂ ਉਹਨੂੰ ਛੱਡ ਕੇ ਇੱਥੇ ਆਈ ਆ। ਬੰਦੇ ਨੇ ਇੰਨਾ ਜ਼ਿਆਦਾ ਤੰਗ ਕਰ ਦਿੱਤਾ ਆ, ਇੰਨਾ ਜ਼ਿਆਦਾ ਪਰੇਸ਼ਾਨ ਕਰਤਾ, ਕੰਟੀਨਿਊ ਕਹਿਣਾ। ਆ ਬੰਦਾ ਇੰਨਾ ਗਲਤ ਕਰਕੇ ਵੀ ਐਦਾਂ ਸ਼ਰੇਆਮ ਘੁੰਮਦਾ ਆ, ਚੀਜ਼ਾਂ ਕਰਦਾ ਆ, ਧਮਕੀਆਂ ਦਿੰਦਾ ਆ ਮਾਰਨ ਤੱਕ ਦੀਆਂ, ਫੈਮਿਲੀ ਨੂੰ, ਪਰਿਵਾਰ ਨੂੰ, ਇੱਕ ਸਰ ਇੱਕ ਛੋਟੀ ਜਿਹੀ ਬੱਚੀ ਨੂੰ ਜਿਹੜੀ ਅਜੇ ਹੁਣੇ ਹੋਈ ਆ।
जो भी मुंह खोलता इसके खिलाफ, दो थाने इसके पास हैं, मुल्लापुर और दूसरा थाना लामटा।
ਕੰਟੀਨਿਊ ਮੈਸੇਜ ਆਣੇ ਤੇ ਮੈਨੂੰ ਆ ਕਹਿਣਾ, ਜੇ ਆ ਗੱਲ ਬਾਰੇ ਮੈਂ ਕਿਸੇ ਨੂੰ ਦੱਸਿਆ ਤੇ ਮੇਰੇ ਪੇਰੈਂਟਸ ਨੂੰ ਮਰਵਾ ਦੇਣਾ। ਤੇਰੇ ਪਾਪਾ ਬਾਹਰ ਜਾਂਦੇ ਆ ਤੇ ਤੂੰ ਚਾਹੁੰਦੀ ਆ ਘਰ ਵਾਪਸ ਨਾ ਆਉਣ। ਇਹਨਾਂ ਨੇ ਇੰਨਾ ਜ਼ਿਆਦਾ ਟੌਰਚਰ ਕਰਨਾ ਸਟਾਰਟ ਹੋ ਗਏ। ਮੈਂ ਸਰ ਕਾਲਜ ਜਾਂਦੀ ਸੀ, ਮੇਰੇ ਕਾਲਜ ਦੇ ਪਿੱਛੇ ਆ ਗੱਡੀਆਂ ਲੈ ਕੇ ਆਉਂਦੇ ਸੀ। ਤੇ ਤੂੰ ਕਿਸੇ ਨੂੰ ਵੀ ਇਹ ਗੱਲ ਦੱਸੀ, ਤੇਰੀ ਮਦਰ ਬਾਹਰ ਆ, ਤੈਨੂੰ ਨਹੀਂ ਪਤਾ ਤੇਰੀ ਮਦਰ ਚਰਚ ਤੋਂ ਬਾਹਰ ਜਾਣੀ ਵੀ ਆ ਜਾਂ ਨਹੀਂ। ਮੈਂ 2 ਸਾਲ ਡਿਪਰੈਸ਼ਨ 'ਚ ਰਹੀ। ਮੈਂ ਕਈ ਵਾਰੀ ਸੁਸਾਈਡ ਅਟੈਂਪਟ ਕੀਤੀ। ਇਸ ਬੰਦੇ ਨੇ ਮੈਨੂੰ ਇੰਨਾ ਜ਼ਿਆਦਾ ਤੰਗ ਕਰ ਦਿੱਤਾ ਸੀ, ਅੱਕ ਕੇ ਇਹਨਾਂ ਦੀ ਚਰਚ ਵਿੱਚ ਜਾਣਾ ਬੰਦ ਕਰਤਾ। ਮੈਂ ਘਰ ਆ ਕੇ ਮੈਂ ਆਪਣੇ ਪੇਰੈਂਟਸ ਨੂੰ ਵੀ ਕਿਹਾ, ਆਪਾਂ ਇੱਥੇ ਨਹੀਂ ਜਾਣਾ। ਮੇਰੇ ਹਸਬੈਂਡ ਤੱਕ ਨੂੰ ਫਿਰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ, ਜੇ ਤੂੰ ਇਹਦੇ ਨਾਲ ਵਿਆਹ ਕਰਵਾਇਆ ਤੈਨੂੰ ਅਸੀਂ ਮਾਰ ਦਾਂਗੇ, ਉਹਦੇ ਘਰਦਿਆਂ ਨੂੰ ਮਾਰ ਦਾਂਗੇ। ਉੱਤੋਂ ਇਹਨਾਂ ਦੇ ਪਾਸਟਰਸ ਘਰ ਆ ਆ ਕੇ, ਇਹਨਾਂ ਦੇ ਪ੍ਰਧਾਨ ਅਵਤਾਰ ਸਿੰਘ, ਰਣਜੀਤ ਸਿੰਘ ਘਰ ਆ।